ਇਹਦੇ ਨਾਲ ਬੱਚਿਆਂ ਨੂੰ ਇਨਸਪੀਰੇਸ਼ਨ ਮਿਲਦੀ ਹੈ, ਮੋਟੀਵੇਸ਼ਨ ਮਿਲਦੀ ਹੈ ਤੇ ਜਿਨ੍ਹਾਂ ਨੇ ਆਪਣੇ ਜੀਵਨ ਤੋਂ ਵੱਧ ਕੋਈ ਤਿਆਗ ਨਹੀਂ ਹੁੰਦਾ। ਸਰਵੋਤਮ ਦਾਨ ਕਰਨ ਵਾਲਿਆਂ ਦਾ ਨਾਮ ਅਸੀਂ ਉਹਨਾਂ ਦੇ ਨਾਮ ਦੇ ਉੱਤੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਵਿੱਦਿਆ ਦਾ ਦਾਨ ਬਖਸ਼ੀਏ, ਇਹ ਸਮਝਦੇ ਹਾਂ ਕਿ ਬਹੁਤ ਇੱਕ ਸ਼ੁਭ ਕਾਰਜ ਹੈ। ਇਹਨਾਂ ਸਕੂਲਾਂ ਦੇ ਵਿੱਚੋਂ ਕੋਈ ਇੱਦਾਂ ਦੀਆਂ ਫਾਈਲਾਂ ਸੀ ਜੋ ਪਿਛਲੇ 30-30 ਸਾਲਾਂ ਤੋਂ ਪੰਚਾਇਤਾਂ ਦੀ ਡਿਮਾਂਡ ਸੀ, ਪਰ ਕਦੀ ਕਿਸੇ ਨੇ ਗੌਰ ਨਹੀਂ ਕੀਤਾ। ਤੇ ਅਸੀਂ ਹੁਣ ਇੱਕ ਹੋਰ ਫੈਸਲਾ ਲਿਆ ਕਿ ਜਿੰਨੇ ਵੀ ਸਰਕਾਰੀ ਸਕੂਲ ਸ਼ਹੀਦਾਂ ਦੇ ਨਾਮ ਤੇ ਚੱਲਦੇ ਆ, ਉੱਥੇ ਉਹਨਾਂ ਦੀ ਤਸਵੀਰ, ਜਿੱਦਾਂ ਦੀ ਵੀ ਤਸਵੀਰ ਅਵੇਲੇਬਲ ਹੋਵੇ ਜਾਂ ਪੇਂਟਿੰਗ, ਤੇ ਉਹਨਾਂ ਦਾ ਇਤਿਹਾਸ, ਅਗਰ ਉਹ ਗਦਰੀ ਬਾਬੇ ਆ ਤਾਂ ਕਿਹੜੀ ਜੇਲ੍ਹ 'ਚ ਸੀ, ਕੀ ਸਫ਼ਰ ਸੀ, ਅਗਰ ਉਹ ਸ਼ਹੀਦ ਹੋਏ ਆ, ਕਿਹੜੀ ਜੰਗ 'ਚ ਸ਼ਹੀਦ ਹੋਏ ਆ, ਅਗਰ ਉਹ ਪੰਜਾਬ ਦੇ ਮਹਾਨ, ਜਿਵੇਂ ਮੈਂ ਬਲਦੇਵ ਗਾਰਗੀ ਜੀ ਦਾ ਜ਼ਿਕਰ ਕੀਤਾ, ਉਹਨਾਂ ਦੇ ਜੀਵਨ ਬਾਰੇ ਮੈਂ ਤੁਹਾਨੂੰ ਦੱਸਦਾ, ਮੈਂ ਜਲੰਧਰ ਦੇ ਇੱਕ ਸਕੂਲ 'ਚ ਗਿਆ, ਉਹ ਸਕੂਲ ਇੱਕ ਸ਼ਹੀਦ ਦੇ ਨਾਮ ਤੇ ਸੀ ਤੇ ਮੈਂ ਉੱਥੇ ਦੇ ਪ੍ਰਿੰਸੀਪਲ ਨੂੰ ਪੁੱਛਿਆ, ਮੈਂ ਕਿਹਾ, "ਮੈਮ, ਇਹ ਕਿਹੜੀ ਜੰਗ ਵਿੱਚ ਸ਼ਹੀਦ ਹੋਏ ਸੀ?" ਨਾ ਪ੍ਰਿੰਸੀਪਲ ਨੂੰ ਪਤਾ। ਮੈਂ ਉੱਥੇ ਦੇ ਬੱਚਿਆਂ ਨੂੰ ਪੁੱਛਿਆ, ਨਾ ਬੱਚਿਆਂ ਨੂੰ ਪਤਾ। ਇਹਦਾ ਮਤਲਬ ਜਿਹੜੇ ਅਸੀਂ ਜਾਂ ਤਾਂ ਸਿਰਫ ਨਾਮ ਰੱਖ ਦਿੰਦੇ ਆ, ਪਰ ਉਹਨਾਂ ਦਾ ਇਤਿਹਾਸ ਉਹ ਸਾਡੇ ਬੱਚਿਆਂ ਜਾਂ ਪਿੰਡ ਵਾਲੇ ਜਾਂ ਉੱਥੇ ਪੜ੍ਹਦੇ ਜਿਹੜੇ ਪੜ੍ਹਾਉਂਦੇ ਜਿਹੜੇ ਅਧਿਆਪਕ, ਉਹਨਾਂ ਤੱਕ ਨਹੀਂ। ਤਾਂ ਅਸੀਂ ਇਹ ਵੀ ਕੋਸ਼ਿਸ਼ ਕਰਾਂਗੇ ਜਦੋਂ ਵੀ ਉਹਨਾਂ ਦੀ ਬਰਸੀ ਆ, ਉਹਨਾਂ ਦੇ ਪਰਿਵਾਰਾਂ ਨੂੰ, ਤਾਂ ਕਿ ਜਿਨ੍ਹਾਂ ਨੇ ਸਾਡੇ ਦੇਸ਼ ਦੀ ਆਜ਼ਾਦੀ ਲਈ, ਪੰਜਾਬ ਦੇ ਨਾਮ ਦੇ ਲਈ ਇੰਨਾ ਆਪਣਾ ਜੀਵਨ ਵਾਰਤਾ ਸੀ, ਉਹਨਾਂ ਨੂੰ ਜਿਹੜੀ ਸੱਚੀ ਸ਼ਰਧਾਂਜਲੀ ਭੇਟ ਕਰਦੇ ਰਹੀਏ। ਇਹ ਸੀਗਾ। ਮੈਂ ਜਿਵੇਂ ਇਹਦੇ 'ਚ ਦੱਸਿਆ ਕਿ ਖਟਕੜ ਕਲਾਂ, ਤੁਸੀਂ ਆਪ ਸੋਚ ਕੇ ਦੇਖੋ ਕਿ ਵੀ ਖਟਕੜ ਕਲਾਂ ਦੇ ਸਕੂਲ ਦਾ ਨਾਮ ਵੀ ਹਜੇ ਤੱਕ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੇ ਨਾਮ ਤੇ ਨਹੀਂ ਸੀ। ਤੇ ਹੁਣ ਵੀ ਹਜੇ ਵੀ ਜਿਹੜੇ ਕੁਝ ਪੈਂਡਿੰਗ ਕੇਸਿਸ ਹੈ ਕਿਤੇ ਕਿਤੇ, ਉਹ ਕਹਿੰਦੇ ਆ ਜੀ, ਅੱਛਾ ਜੀ, ਤੁਸੀਂ ਫਰੀਡਮ ਫਾਈਟਰਸ ਤੋਂ ਸਰਟੀਫਿਕੇਟ ਲੈ ਕੇ ਜਾਓ। ਅਸੀਂ ਉਹਨੂੰ ਵੀ ਹੋਰ ਈਜ਼ ਆਊਟ ਕਰ ਰਹੇ ਹਾਂ। ਜਿਹੜੇ ਜਿਹੜੇ ਵੀ ਸਾਡੇ ਗਦਰੀ ਬਾਬੇ ਨੇ, ਮਹਾਨ ਸ਼ਹੀਦ ਨੇ, ਕਿਉਂਕਿ ਪੰਜਾਬ ਨੂੰ ਹੀ ਇਕਲੌਤਾ ਇਹ ਮਾਣ ਪ੍ਰਾਪਤ ਹੈ ਕਿ ਸਾਡੇ ਹਰ ਤੀਜੇ ਪਿੰਡ 'ਚ ਕੋਈ ਨਾ ਕੋਈ ਇਦਾਂ ਦਾ ਸ਼ਹੀਦ, ਕੋਈ ਨਾ ਕੋਈ ਮਹਾਨ ਸਪੂਤ ਹੈ। ਅਸੀਂ ਉਹਨਾਂ ਨੂੰ ਸੱਚੀ, ਸਾਡਾ ਮਹਿਕਮਾ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦੇ ਸਕੇ। ਤੇ ਪਲੱਸ ਇਹ ਇਨਸ਼ੋਰ ਕੀਤਾ ਜਾਊਗਾ ਕਿ ਜਿਹੜੇ ਜਿਹੜੇ ਵਿੱਦਿਅਕ ਅਦਾਰੇ, ਜਿਹੜੇ ਜਿਹੜੇ ਸਕੂਲ ਸਾਡੇ ਸ਼ਹੀਦਾਂ ਦੇ ਨਾਮ ਤੇ ਹੈ, ਸੁਤੰਤਰਤਾ ਸੰਗਰਾਮੀਆਂ ਦੇ ਨਾਮ ਤੇ ਹੈ, ਗਦਰੀ ਬਾਬਿਆਂ ਦੇ ਨਾਮ ਤੇ ਹੈ ਜਾਂ ਹੋਰ ਪੰਜਾਬ ਦੇ ਨਾਮਵਰ ਸ਼ਖਸੀਅਤਾਂ ਦੇ ਨਾਮ ਤੇ ਹੈ, ਉਹਨਾਂ ਦਾ ਇਤਿਹਾਸ, ਉਹਨਾਂ ਦੀ ਜੀਵਨੀ, ਉਹਨਾਂ ਦੀ ਅਗਰ ਤਸਵੀਰ ਅਵੇਲੇਬਲ ਹੈ, ਪੇਂਟਿੰਗ ਅਵੇਲੇਬਲ ਹੈ, ਉਸ ਨੂੰ ਅਸੀਂ ਆਪਣੇ ਸਕੂਲਾਂ 'ਚ ਲਾਵਾਂਗੇ ਤਾਂ ਕਿ ਸਾਡੇ ਬੱਚੇ ਤੇ ਆਉਣ ਵਾਲੀ ਪੀੜ੍ਹੀਆਂ ਉਹਨਾਂ ਦੀ ਮਹਾਨ ਕੁਰਬਾਨੀਆਂ ਦੇ ਨਾਲ ਜਾਣੂ ਹੋ ਸਕਣ। ਧੰਨਵਾਦ ਜੀ। ਇਹ ਜਿਹੜੀ 115 ਸਕੂਲਾਂ ਦੀ ਲਿਸਟ ਹੈ ਜੀ, ਇਹ ਮੈਂ ਆਪ ਜੀ ਨੂੰ ਮੁਹੱਈਆ ਕਰਾ ਦਿੰਦਾ, ਸਕੂਲ ਵਾਈਜ਼ ਕਿਹੜੇ ਸ਼ਹੀਦ ਦੇ ਉੱਤੇ ਨਾਮ ਹੈ ਕਿ ਕਿੰਨੀ ਤਰੀਕ ਨੂੰ ਇਹਦੇ ਆਰਡਰ ਹੋਏ ਨੇ।
ਬੈਂਸ ਸਾਹਿਬ, ਜਿਹੜੇ ਹੁਣ ਤੁਸੀਂ ਪਰਚੀਆਂ ਦੀ ਗੱਲ ਕੀਤੀ।